Punjab ਸਰਕਾਰ ਦੇ ਵੱਲੋਂ ਨਸ਼ਾ ਅਤੇ ਅਪਰਾਧੀ ਤੱਤਾਂ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਦੇ ਵੱਲੋਂ ਐਸਐਸਪੀ ਡਾਕਟਰ ਅਖਿਲ ਚੌਧਰੀ ਆਈਪੀਐਸ ਦੀ ਅਗਵਾਈ ਦੇ ਹੇਠ ਆਪਰੇਸ਼ਨ ਸੀਲ ਚਲਾਇਆ ਗਿਆ। ਇਸੇ ਦੌਰਾਨ ਜ਼ਿਲ੍ਹੇ ਦੀਆਂ ਹਰਿਆਣਾ ਅਤੇ ਰਾਜਸਥਾਨ ਨਾਲ ਲੱਗਦੀਆਂ ਸਰਹੱਦਾਂ ਤੇ ਨਾਕੇਬੰਦੀ ਕਰਕੇ ਵਿਸ਼ੇਸ਼ ਤੌਰ ਤੇ ਸਰਚ ਅਪ੍ਰੇਸ਼ਨ ਚਲਾਇਆ ਗਿਆ। ਇਸ ਮੁਹਿੰਮ ਦੇ ਵਿੱਚ ਹਰਿਆਣਾ ਅਤੇ ਰਾਜਸਥਾਨ ਪੁਲਿਸ ਦੇ ਨਾਲ ਸਾਂਝੇਦਾਰੀ ਕਰਕੇ ਕੁੱਲ 19 ਨਾਕੇ ਲਗਾਏ ਗਏ, ਜਿਨ੍ਹਾਂ ਵਿੱਚੋਂ 13 ਨਾਕੇ ਹਰਿਆਣਾ ਅਤੇ 6 ਨਾਕੇ ਰਾਜਸਥਾਨ ਸਰਹੱਦ ਦੇ ਨਾਲ ਲਗਾਏ ਗਏ। ਚੈਕਿੰਗ ਦੌਰਾਨ ਦੋਵਾਂ ਰਾਜਾਂ ਦੀ ਪੁਲਿਸ ਨੇ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਨਾਲ ਮਿਲ ਕੇ ਸ਼ੱਕੀ ਪੁਰਸ਼ਾਂ ਅਤੇ ਉਹਨਾਂ ਦੇ ਵਹੀਕਲਾਂ ਦੀ ਸਖਤ ਚੈਕਿੰਗ ਕੀਤੀ। ਜਾਣਕਾਰੀ ਦੇ ਮੁਤਾਬਿਕ ਇਹ ਸਰਚ ਆਪਰੇਸ਼ਨ ਜੋ ਚਲਾਇਆ ਗਿਆ ਤਾਂ ਦੱਸਿਆ ਕਿ ਜਾਂਚ ਵਿੱਚ ਸਾਹਮਣੇ ਆਇਆ ਕਿ ਕਈ ਵਿਅਕਤੀਆਂ ਦੀ ਪਹਿਚਾਣ ਪੈਸ ਐਪ ਦੀ ਵਰਤੋਂ ਨਾਲ ਕੀਤੀ ਗਈ। ਇਹ ਵੀ ਦੱਸਿਆ ਜਾ ਰਿਹਾ ਕਿ ਇੱਕ ਵਿਅਕਤੀ ਨੂੰ ਸ਼ੱਕ ਦੇ ਆਧਾਰ ਤੇ ਰੋਕ ਕੇ ਜਦੋਂ ਜਾਂਚ ਕੀਤੀ ਗਈ, ਜਿਸ ਦੌਰਾਨ ਉਸ ਦੇ ਕੋਲੋਂ 40 ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ। ਉਕਤ ਵਿਅਕਤੀ ਦੇ ਵਿਰੁੱਧ ਐਨਡੀਪੀਐਸ ਐਕਟ ਅਧੀਨ ਕਾਰਵਾਈ ਕਰਕੇ ਮੁਕੱਦਮਾ ਦਰਜ ਕੀਤਾ ਗਿਆ ਹੈ। ਉਹਨਾਂ ਨੇ ਕਿਹਾ, ਇਸੇ ਤਰ੍ਹਾਂ ਸਾਂਝੇ ਸਰਚ ਆਪਰੇਸ਼ਨ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਧੇਰੇ ਪ੍ਰਭਾਵਸ਼ਾਲੀ ਢੰਗ ਨਾਲ ਨਿਰੰਤਰ ਤੌਰ ਤੇ ਚਲਾਏ ਜਾਣਗੇ। ਅੰਤ ਵਿੱਚ ਉਹਨਾਂ ਨੇ ਜਨਤਾ ਨੂੰ ਅਪੀਲ ਕੀਤੀ ਕਿ ਜੇਕਰ ਉਹਨਾਂ ਦੇ ਕੋਲ ਕੋਈ ਵੀ ਜਾਣਕਾਰੀ ਨਸ਼ਾ ਤਸਕਰਾਂ ਸੰਬੰਧੀ ਹੈ ਤਾਂ ਪੁਲਿਸ ਨੂੰ ਦਿੱਤੀ ਜਾਵੇ ਅਤੇ ਉਹਨਾਂ ਨੇ ਆਪਣਾ ਇੱਕ ਪੁਲਿਸ ਦਾ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੈ। ਉਹਨਾਂ ਨੇ ਕਿਹਾ ਕਿ ਜੇਕਰ ਉਹਨਾਂ ਨੂੰ ਕੋਈ ਆਮ ਵਿਅਕਤੀ ਜਾਣਕਾਰੀ ਦਿੰਦਾ ਹੈ ਨਸ਼ਾ ਤਸਕਰੀ ਦੀ, ਤਾਂ ਉਸ ਦਾ ਜ਼ਿਕਰ ਗੁਪਤ ਰੱਖਿਆ ਜਾਵੇਗਾ।
ਪਿਛਲੇ 2-3 ਮਹੀਨਿਆਂ ਤੋਂ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾਇਆ ਗਿਆ ਹੈ, ਉਹਦੇ ਇਸੇ ਲੜੀ ਦੇ ਵਿੱਚ ਹੈ ਜਿਹੜਾ ਅਸੀਂ ਸਾਡੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਥਾਣਾ ਕਿੱਲਿਆਂ ਵਾਲੀ ਦੀ ਹੱਦ ਹੈ ਜਿਹੜੀ, ਉਹ ਦੂਜੀਆਂ ਸਟੇਟਾਂ ਰਾਜਸਥਾਨ ਤੇ ਹਰਿਆਣੇ ਨਾਲ ਲੱਗਦੀ ਹੈ, ਜਿਹੜੀ 13 ਜਗ੍ਹਾ ਤੋਂ ਹਰਿਆਣੇ ਨਾਲ ਟੱਚ ਹੁੰਦੀ ਹੈ ਔਰ 6 ਜਗ੍ਹਾ ਤੋਂ ਰਾਜਸਥਾਨ ਦੇ ਨਾਲ ਲੱਗਦੀ ਹੈ। ਔਰ ਇਸੇ ਜਿਹੜੇ ਹੈਗੇ ਆ ਨਾਕੇ ਦੇ ਉੱਪਰ ਜਿਹੜਾ ਸਾਡਾ ਹਾਈਟੈਕ ਨਾਕਾ ਕਿੱਲਿਆਂ ਵਾਲੀ ਹੈ, ਇੰਟਰਸਟੇਟ ਨਾਕਾ ਹੈ ਇਹ, ਜਿਹੜਾ ਅੱਜ ਅਸੀਂ ਇਹ ਨਾਕਾਬੰਦੀ ਕੀਤੀ ਹੈ ਸਵੇਰੇ 6 ਵਜੇ ਤੋਂ ਲੈ ਕੇ 11 ਵਜੇ ਤੱਕ, ਇਹ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਜੀ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਸ੍ਰੀ ਅਖਿਲ ਚੌਧਰੀ ਜੀ ਦੀਆਂ ਯੋਗ ਹਦਾਇਤਾਂ ਤੇ ਸਵੇਰ ਤੋਂ 6 ਵਜੇ ਤੋਂ ਲੈ ਕੇ ਜਿਹੜਾ 11 ਵਜੇ ਤੱਕ ਹੈ, ਇਹ ਸਾਡੀ ਜਿਹੜੀ ਹੈ ਇੰਟਰਸਟੇਟ ਹੈ ਨਾਕਾਬੰਦੀ ਹੈ, ਉਹ 19 ਜਗ੍ਹਾ ਤੋਂ ਕੀਤੀ ਗਈ ਹੈ। ਔਰ ਇਹ ਪੂਰੀ ਨਾਕਿਆਂ ਪੂਰੇ ਹੱਦ ਨੂੰ ਸੀਲ ਕਰਕੇ ਜਿਹੜੀ ਹੈਗੀ ਹੈ ਆਉਣ ਜਾਣ ਵਾਲੇ ਸ਼ੱਕੀ ਵਹੀਕਲ ਔਰ ਸ਼ੱਕੀ ਵਿਅਕਤੀਆਂ ਦੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਔਰ ਇਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਹੁਣ ਤੱਕ ਜਿਹੜੇ 30 ਤੋਂ 35 ਦੇ ਕਰੀਬ ਜਿਹੜੇ ਸ਼ੱਕੀ ਵਹੀਕਲ ਹੈ ਉਹ ਕਬਜ਼ੇ 'ਚ ਲਏ ਆ ਔਰ 20-22 ਵਿਅਕਤੀ ਹੈ ਜਿਹੜੇ ਰਾਊਂਡ ਅਪ ਕੀਤੇ ਆ ਪੁੱਛਗਿੱਛ ਦੇ ਲਈ ਤੇ ਰਿਕਵਰੀ ਦੇ ਵਿੱਚ ਥੋੜ੍ਹੀ ਬਹੁਤੀ ਹੈ, ਜਿਹਦੇ ਬਾਰੇ ਅਸੀਂ ਬਾਅਦ ਦੇ ਵਿੱਚ ਦੱਸਾਂਗੇ। ਔਰ ਇਹਨਾਂ ਨਾਕਿਆਂ ਤੋਂ ਸਾਨੂੰ ਪਹਿਲਾਂ ਵੀ ਜਿਹੜਾ ਆਪਰੇਸ਼ਨ ਸੀਲ ਹੈ 16 ਚੱਲ ਰਿਹਾ, ਪਹਿਲਾਂ ਵੀ ਅਸੀਂ ਜਿਹੜੇ 15 ਨਾਕਾਬੰਦੀ ਕਰਕੇ ਚੈਕਿੰਗ ਕਰ ਚੁੱਕੇ ਆ। ਇਹਦੇ ਵਿੱਚ ਸਾਨੂੰ ਜਿਹੜੀ ਰਾਜਸਥਾਨ ਔਰ ਹਰਿਆਣਾ ਦੀ ਫੋਰਸ ਹੈ ਉਹ ਵੀ ਸਾਨੂੰ ਕੋਆਪਰੇਟ ਕਰਦੀ ਹੈ ਦੂਜੇ ਸਟੇਟਾਂ ਵਾਲੀ। ਇਹਦੇ ਵਿੱਚ ਅਸੀਂ 2 ਡੀਐਸਪੀ, ਇੱਕ ਐਸਐਚਓ, 2 ਇੰਸਪੈਕਟਰ ਤੋਂ ਇਲਾਵਾ ਤਿੰਨਾਂ ਰਾਜਾਂ ਦੇ ਪੁਲਿਸ ਦੇ ਕਰੀਬ 65 ਤੋਂ 165 70 ਮੁਲਾਜ਼ਮ ਜਿਹੜੇ ਉਹ ਇਹ ਨਾਕਾਬੰਦੀ ਦੇ ਵਿੱਚ ਜਿਹੜੇ ਹੈ ਕਰਕੇ ਜਿਹੜਾ ਕੰਮ ਕਰ ਰਹੇ ਆ। ਔਰ ਇਹਦੇ ਵਿੱਚੋਂ ਪਹਿਲਾਂ ਨਾਕਾਬੰਦੀ ਦੌਰਾਨ ਸਾਨੂੰ ਵੈਪਨ ਰਿਕਵਰੀ ਵੀ ਹੋਈ ਹੈ ਔਰ ਅਫੀਮ ਦੀ ਰਿਕਵਰੀ ਵੀ ਹੋਈ ਹੈ, ਪੋਪੀ ਹਸਕ, ਡੋਡੇ ਔਰ ਇੰਟਰਨੈਸ਼ਨਲ ਸਮਗਲਿੰਗ ਦੀ ਰਿਕਵਰੀ ਜਿਹੜੀ ਇੱਥੋਂ ਕਾਫੀ ਜ਼ਿਆਦਾ ਹੋ ਜਾਂਦੀ ਹੈ। ਇਸ ਕਰਕੇ ਅਲਰਟ ਹੋਣ ਦੇ ਬਾਵਜੂਦ ਇਹ ਨਾਕਾਬੰਦੀ ਜਿਹੜੀ ਰੂਟੀਨ ਦੀ ਵਾਈ ਚੱਲਦੀ ਰਹਿੰਦੀ ਹੈ।